ਭੰਨੀ ਹੈ।
ਇਹ ਰਾਜਨੀਤਿਕ ਹਮਲੇ ਹੈ, ਅਸੀਂ ਇਹਨਾਂ ਦੀ ਭੜਕਾਹਟ ਵਿੱਚ ਨਹੀਂ ਆਉਣਾ ਤੇ ਅਸੀਂ ਕਿਸੇ ਤਰ੍ਹਾਂ ਦੇ ਆਪਸੀ ਟਕਰਾਅ ਵਿੱਚ ਨਹੀਂ ਪੈਣਾ। ਸਾਡਾ ਹਿਮਾਚਲ ਦੇ ਨਾਲ ਅੱਜ ਦਾ ਪਿਆਰ ਨਹੀਂ ਹੈ, ਸਦੀਆਂ ਤੋਂ ਹੈ, ਇਕੱਠੇ ਵੀ ਰਹੇ ਹੈ ਤੇ ਇਕੱਠੇ ਵੀ ਹੈ। ਇਸ ਕਰਕੇ ਅਸੀਂ ਇਹਨਾਂ ਦੇ ਜਿਹੜੇ BJP ਦੇ ਮਨਸੂਬੇ ਹੈ ਕਿ ਸਾਡੇ 'ਚ ਫਿੱਕ ਪਵੇ, ਸਾਡੇ ਵਪਾਰ ਖਤਮ ਹੋਣ, ਹਿਮਾਚਲ ਦਾ ਵਪਾਰ ਖਤਮ ਕਰਨਾ ਚਾਹੁੰਦੇ। ਹਿਮਾਚਲ ਵਿੱਚ ਜਦੋਂ ਤੁਸੀਂ ਕਿਸੇ ਦੂਸਰੀ ਸਟੇਟਾਂ ਦੇ ਬੰਦਿਆਂ ਨੂੰ ਰੋਕੋਗੇ ਤਾਂ ਉੱਥੇ ਲੋਕ ਜਾਣਾ ਬੰਦ ਕਰਨਗੇ, ਉਹਦੇ ਨਾਲ ਉੱਥੇ ਦਾ ਵਪਾਰ ਹਿੱਟ ਹੋਏਗਾ। ਤੇ ਇਹ ਸਾਡੇ ਵਾਸਤੇ ਇੱਕ ਅੱਛੀ ਜਗ੍ਹਾ ਹੈ ਹਿਮਾਚਲ ਘੁੰਮਣ ਵਾਸਤੇ। ਇਹ ਸਾਡੇ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਅਨਸਰ ਹੈ ਜਿਹੜੇ ਕਿ ਇਸ ਤਰ੍ਹਾਂ ਦੀ ਘਿਨਾਉਣੀਆਂ ਹਰਕਤਾਂ ਕਰਦੇ। ਉੱਥੇ ਦੇ ਮੁੱਖ ਮੰਤਰੀ ਜੀ ਨੂੰ ਮੈਂ ਅਪੀਲ ਕੀਤੀ ਸੀ, ਉਹਨਾਂ ਨੇ ਬੜੇ ਸੰਗੀਨ ਐਕਸ਼ਨ ਜਿਹੜਾ ਕੋਈ ਐਸੀ ਗੱਲ ਕਰਦਾ ਉਹਨਾਂ ਤੇ ਲਏ ਹੈ ਤੇ ਲੈਣਗੇ। ਭਾਈ ਸਾਹਿਬ ਜੀ, ਸਾਡੇ ਪਾਸ ਪਾਣੀ ਹੈ ਹੀ ਨਹੀਂ, ਦੇਣਾ ਕਿੱਥੇ ਤੇ ਹੈ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਾਡੇ ਦਰਿਆ ਸੁੱਕ ਰਹੇ ਹੈ, ਸਾਡੀਆਂ ਨਦੀਆਂ ਨਾਲਿਆਂ 'ਚ ਪਾਣੀ ਹੈ ਨਹੀਂ, ਸੋ ਪਾਣੀ ਦੇਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਨਾ ਹੀ ਸਾਡੇ ਕੋਲ ਹੈ।
ਇਹਨਾਂ ਨੂੰ ਪਹਿਲਾਂ ਇਹੀ ਪੁੱਛ ਲਓ, ਜਿਨ੍ਹਾਂ ਨੇ 10 ਮੁੱਦੇ ਰੱਖੇ, ਇਹਨਾਂ ਨੂੰ ਪੁੱਛ ਲਓ ਪਹਿਲਾਂ 2.25 ਸਾਲ ਕਿਹਨੇ ਰੋਕ ਰੱਖਿਆ ਤੁਹਾਨੂੰ? ਪਹਿਲਾਂ 2.25 ਸਾਲ ਕਿਹਨੇ ਤੁਹਾਨੂੰ ਰੋਕ ਰੱਖਿਆ ਵੀ ਹਾਂ ਵੀ jalandhar ਦੇ ਵਿੱਚ, ਮੈਂ ਕਹਿੰਦਾ, ਮੈਂ ਓਪਨਲੀ ਕਹਿੰਦਾ, jalandhar ਦੇ ਵਿੱਚ ਪਿਛਲੇ 2.25 ਸਾਲਾਂ 'ਚ ਜੇ ਇੱਟ ਵੀ ਲੱਗੀ ਹੋਵੇ ਤੇ ਲੋਕਾਂ ਨੂੰ ਵੋਟ ਆਮ ਆਦਮੀ ਪਾਰਟੀ ਨੂੰ ਪਾ ਦੇਣੀ ਚਾਹੀਦੀ ਆ, ਅਦਰਵਾਈਜ਼ ਇਹ ਵੋਟ ਦੇ ਹੱਕਦਾਰ ਨਹੀਂ ਹੈ। ਕਿਉਂਕਿ ਆ ਰਿੰਕੂ ਹੋਵੇ ਚਾਹੇ ਆ sheetal angural ਹੋਵੇ, ਮੈਨੂੰ ਲੱਗਦਾ ਇਹ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਵੋਟ ਮੰਗਣ ਜਾਂਦੇ ਆ। ਇਹ ਤਾਂ ਐਂ ਸਮਝਦੇ ਆ ਜਿੱਦਾਂ ਕੋਈ ਫਿਲਮ ਦੇ ਕਿਤੇ ਹੀਰੋ ਹੁੰਦੇ ਆ ਵੀ ਕਦੀ ਉਹ ਫਿਲਮ ਚਲਾ ਲਈ, ਕਦੀ ਉਹ ਫਿਲਮ ਚਲਾ ਲਈ।
ਚਾਹੇ ਮਹਿੰਦਰ ਭਗਤ ਹੋਵੇ,
ਮੈਨੂੰ ਨਹੀਂ ਲੱਗਦਾ, ਕਿਉਂਕਿ ਲੋਕਾਂ ਦੇ ਪ੍ਰਤੀ ਜੇ ਤੁਹਾਡੇ
ਫਿਲਮ ਚੜਾ ਤਾਂ ਲੈਂਦੇ ਆ ਯਾਰ,
ਸਰ, ਇਹਨਾਂ ਨੇ ਨਸ਼ੇ ਦਾ ਮੁੱਦਾ ਵੀ ਚੱਕਿਆ ਕੱਲ, ਕਹਿੰਦੇ ਵੈਸਟ ਏਰੀਆ 'ਚ ਨਸ਼ਾ ਵੀ ਹੈ।
ਇਹਨਾਂ ਨੇ ਤਾਂ ਦੂਸਰੀਆਂ ਫਿਲਮਾਂ ਫੇਲ ਕਰਤੀਆਂ ਸਾਰੀਆਂ।
ਤੇ ਰਿੰਕੂ ਨੂੰ ਇਹ ਪੁੱਛ ਲੈਣਾ ਸੀ ਵੀ ਭਾਈ ਪਹਿਲਾਂ ਤੂੰ 5 ਸਾਲ MLA ਰਿਹਾ, ਹੁਣ 9-10 ਮਹੀਨੇ MP ਵੀ ਰਹਿ ਲਿਆ, ਤੈਨੂੰ ਕਿਸੇ ਨੇ ਰੋਕਿਆ ਸੀਗਾ ਨਸ਼ਾ ਬੰਦ ਕਰਾਉਣ ਤੋਂ? ਇਹਨਾਂ ਦੇ 2.25 ਸਾਲ ਹੋ ਗਏ, ਇਹਨਾਂ ਦਾ ਭਗਵੰਤ ਮਾਨ, ਇਹਨਾਂ ਦਾ ਕੇਜਰੀਵਾਲ ਕਹਿੰਦਾ ਸੀ ਵੀ ਮੈਂ ਤਾਂ 4 ਮਹੀਨਿਆਂ 'ਚ ਕਰ ਦੂੰ ਬੰਦ। ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਰੋਕਦਾ ਕੌਣ ਸੀਗਾ। ਹੁਣ ਜਦੋਂ ਨਵੀਂ ਇਲੈਕਸ਼ਨ ਆ ਗਈ ਤੇ ਫਿਰ ਉਹਦੇ 'ਚ ਕਹਿੰਦੇ ਅਸੀਂ ਬੰਦ ਕਰਾਵਾਂਗੇ। ਇਹਨਾਂ ਕੋਲ ਬੰਦ ਬੁੰਦ ਨਹੀਂ ਹੋਣਾ, ਨਾ ਇਹਨਾਂ ਕੋਲ ਕੋਈ ਇੱਦਾਂ ਦਾ ਵਿਜ਼ਨ ਆ, ਨਾ ਇੱਦਾਂ ਦੀ ਇਹਨਾਂ ਦੀ ਸੋਚ ਆ।
ਮੈਂ ਤੁਹਾਨੂੰ ਦੱਸਾਂ, ਇਹ ਨਸ਼ਾ ਨਾ ਤਾਂ ਰਿੰਕੂ ਨੇ ਅੱਗੇ ਕਿਸੇ ਨੂੰ ਰੋਕਿਆ, ਨਾ ਰਿੰਕੂ ਨੂੰ ਰੋਕਿਆ ਸਰਕਾਰ ਨੇ ਕਿਉਂਕਿ 10 ਮਹੀਨੇ, ਤੇ ਨਾ ਹੀ sheetal angural ਨੂੰ ਰੋਕਿਆ। ਇਹਨਾਂ ਨੇ ਫੈਲਾਇਆ ਨਸ਼ਾ ਇੱਥੇ, ਇਹ ਜ਼ਿੰਮੇਵਾਰ ਹੈ ਇੱਥੇ ਨਸ਼ਾ ਫੈਲਣ ਦੇ, ਤੇ ਅੱਜ ਵੀ ਫੈਲਾ ਰਹੇ ਹੈ। ਅੱਜ ਵੀ ਇੱਥੇ ਨਸ਼ਾ ਵਿਕ ਰਿਹਾ, ਅਸੀਂ ਸੰਘਰਸ਼ ਕਰ ਰਹੇ ਹਾਂ ਉਸਦੇ ਖਿਲਾਫ, ਤੇ ਆਉਣ ਵਾਲੇ ਦਿਨਾਂ 'ਚ ਨਸ਼ਾ ਅਸੀਂ ਰੋਕਾਂਗੇ। ਇਹ ਲੜਾਈ ਅਸੀਂ ਲੜਨੀ ਹੈ, ਇਹ ਲੜ ਕੇ ਇੱਥੇ jalandhar 'ਚੋਂ ਨਸ਼ਾ ਵੀ ਕੱਢਾਂਗੇ। ਜਿਹੜੇ ਇਹ ਸਨੈਚਿੰਗ ਹੋ ਰਹੀਆਂ, ਜਿਹੜੇ ਡਾਕੇ ਵੱਜ ਰਹੇ, ਇਹ ਵੀ ਮਸਲਾ ਅਸੀਂ ਹੱਲ ਕਰਨਾ, ਇਹਨੂੰ ਤਕੜੇ ਹੋ ਕੇ ਕਰਾਂਗੇ।